ਪੰਜਾਬ ਦੇ ਵੱਡੇ ਮੇਲਿਆਂ ਦੇ ਵਿੱਚੋਂ ਗਿਣਿਆ ਜਾਂਦਾ ਹੈ ਛਪਾਰ ਦਾ ਮੇਲਾ। ਲੁਧਿਆਣੇ ਜ਼ਿਲ੍ਹੇ ਦੇ ਛਪਾਰ ਦੇ ਵਿੱਚ ਲੱਗਦਾ ਹੈ ਮੇਲਾ। ਅਸੀਂ ਇਸ ਵਕਤ ਛਪਾਰ ਮੇਲੇ ਦੇ ਵਿੱਚ ਮੌਜੂਦ ਹਾਂ, ਜਿੱਥੇ ਖੂਬ ਰੌਣਕਾਂ ਲੱਗੀਆਂ ਹੋਈਆਂ ਨੇ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਲੋਕਾਂ ਦੀ ਭੀੜ ਇੱਥੇ ਇਕੱਠੀ ਹੋਈ ਆ। ਭਾਰੀ ਗਿਣਤੀ ਦੇ ਵਿੱਚ ਲੋਕ ਦੂਰੋਂ ਦੂਰੋਂ ਪਹੁੰਚੇ ਨੇ। ਪੂਰੇ ਪੰਜਾਬ ਭਰ ਤੋਂ ਲੋਕ ਇੱਥੇ ਪਹੁੰਚਦੇ ਨੇ, ਪਰ ਜ਼ਿਆਦਾਤਰ ਖਾਸ ਕਰਕੇ ਮਾਲਵਾ ਇਲਾਕੇ ਦੇ ਲੋਕ ਇਸ ਮੇਲੇ ਦੇ ਵਿੱਚ ਪਹੁੰਚਦੇ ਨੇ। ਇਸ ਮੇਲੇ ਦੀ ਆਪਣੀ ਮਹੱਤਤਾ ਹੈ। ਗੁੱਗੇ ਪੀਰ ਦੇ ਨਾਮ ਤੇ ਇਹ ਮੇਲਾ ਲੱਗਦਾ ਹੈ ਔਰ ਸੱਪਾਂ ਦੀ ਪੂਜਾ ਹੁੰਦੀ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਮੇਲੇ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ, ਚੰਡੋਲਾਂ ਲੱਗੀਆਂ ਹੋਈਆਂ ਨੇ, ਚੰਡੋਲਾਂ ਸਜੀਆਂ ਹੋਈਆਂ ਨੇ ਔਰ ਲੋਕ ਆਪਣਾ ਜਿਹੜਾ ਲੁਤਫ ਉਠਾ ਰਹੇ ਨੇ, ਪੰਜਾਬ ਦੇ ਸੱਭਿਆਚਾਰ ਨੂੰ ਯਾਦ ਕਰ ਰਹੇ ਨੇ। ਇੱਥੇ ਦੂਰੋਂ ਦੂਰੋਂ ਲੋਕ ਪਹੁੰਚੇ ਹੋਏ ਨੇ। ਦੇਖ ਸਕਦੇ ਹੋ ਕਿਸ ਤਰ੍ਹਾਂ ਦਾ ਰੰਗੀਨ ਮਾਹੌਲ ਹੈ। ਸਟਾਲ ਲੱਗੀਆਂ ਹੋਈਆਂ ਨੇ, ਖਾਣ ਪੀਣ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਝੂਲੇ ਲੱਗੇ ਹੋਏ ਨੇ ਔਰ ਇੱਥੇ ਪਹੁੰਚੇ ਹੋਏ, ਮੇਲੇ ਦੇ ਵਿੱਚ ਪਹੁੰਚੇ ਹੋਏ ਲੋਕ ਇਸ ਮੇਲੇ ਦਾ ਆਨੰਦ ਮਾਣ ਰਹੇ ਨੇ। ਰੋਜ਼ ਰੁਝੇਵਿਆਂ ਦੀ ਜਿਹੜੀ ਰੁਝੇਵਿਆਂ ਭਰੀ ਜ਼ਿੰਦਗੀ ਆ, ਉਸ ਤੋਂ ਪਾਸੇ ਹੋ ਕੇ ਪੰਜਾਬ ਦੇ ਪਿੰਡਾਂ ਦਾ ਰੰਗ ਇਸ ਛਪਾਰ ਦੇ ਮੇਲੇ ਦੇ ਵਿੱਚ ਦਿਖ ਰਿਹਾ ਔਰ ਲੋਕ ਇਸ ਮੇਲੇ ਦਾ ਆਨੰਦ ਮਾਣ ਰਹੇ ਨੇ। ਨਪਿੰਦਰ ਸਿੰਘ ਬਰਾੜ, ABP ਸਾਂਝਾ, ਮੇਲਾ ਛਪਾਰ, ਲੁਧਿਆਣਾ।